ਸਰਕਾਰਾਂ ਜਿਹੜੀਆਂ ਪਬਲਿਕ ਪ੍ਰਾਪਰਟੀ ਨੂੰ ਪ੍ਰੋਟੈਕਟ ਕਰਦੀਆਂ, ਇੱਥੇ ਉਸੇ ਪਬਲਿਕ ਪ੍ਰਾਪਰਟੀ ਨੂੰ ਪਹਿਲੀ ਵਾਰ ਨਹੀਂ ਹੋ ਰਿਹਾ, ਅੱਗੇ ਵੀ ਇਹਨਾਂ ਨੇ ਆਪਣੀਆਂ ਸੜਕਾਂ ਪੱਟ ਦਿੱਤੀਆਂ ਸੀ। ਆਮ ਨਾਗਰਿਕ ਜਾਂ ਕੋਈ ਨੌਜਵਾਨ ਇਹ ਗਲਤੀ ਕਰਦਾ, ਜਿਹਤੋਂ ਤਾਂ ਅਸੀਂ ਉਮੀਦ ਵੀ ਕਰ ਸਕਦੇ ਵੀ ਹੋ ਸਕਦਾ ਭੁੱਲਿਆ ਭਟਕਿਆ ਹੋਵੇ, ਪਰ ਇੱਕ ਜਿਹੜੀ ਸਰਕਾਰ ਜਿਹੜੀ ਲੋਕਾਂ ਨੂੰ ਚਲਾ ਰਹੀ ਹੈ, ਜਦੋਂ ਉਹ ਸਾਰੀ ਇਸ ਪਬਲਿਕ ਪ੍ਰਾਪਰਟੀ ਨੂੰ ਇਸ ਤਰੀਕੇ ਨਾਲ ਡਿਸਰਪਟ ਕਰ ਰਹੀ ਹੈ ਸਿਵਲ ਚੀਜ਼ਾਂ ਕਰਕੇ, ਤੇ ਉਹ ਹੈਰਾਨੀ ਦਾ ਵਿਸ਼ਾ ਇਸ ਦੇ ਲਈ ਹੈ ਕਿਉਂਕਿ 1984 ਦੇ ਵਿੱਚ ਇਹਦੇ ਉੱਤੇ ਕਾਨੂੰਨ ਬਣਿਆ, ਪਬਲਿਕ ਪ੍ਰਾਪਰਟੀ ਐਕਟ ਹੈ, ਤੇ 6 ਮਹੀਨੇ ਤੋਂ ਲੈ ਕੇ 5 ਸਾਲ ਤੱਕ ਦੀ ਜਿਹੜੀ ਕੈਦ ਆ, IPC ਦੀ ਦਫਾ ਆ 425, ਕ੍ਰਿਮੀਨਲ ਆਫੈਂਸ ਹੈ।
ਜਿਨ੍ਹਾਂ ਨੇ ਕਾਨੂੰਨ ਦੀ ਰੱਖਿਆ ਕਰਨੀ, ਉਹੀ ਕਾਨੂੰਨ ਦੇ ਧੱਜੀਆਂ ਉਡਾ ਰਹੇ ਨੇ। ਤੁਹਾਨੂੰ ਲੱਗਦਾ ਕਿ ਸ਼ਰੇਆਮ ਗੁੰਡਾਗਰਦੀ ਹੈ?
ਜਿਹੜੇ ਐਕਸਪਾਇਰੀ ਡੇਟ ਦੇ ਟੀਅਰ ਸ਼ੈਲ ਨੇ ਉਹ ਵਰਤੇ ਗਏ ਲੋਕਾਂ ਤੇ, ਲਾਠੀ ਚਾਰਜ ਕੀਤਾ ਗਿਆ, ਤੇ ਇਹਨਾਂ ਸਾਰੀਆਂ ਚੀਜ਼ਾਂ 'ਚ ਹੁਣ ਪਬਲਿਕ ਪ੍ਰਾਪਰਟੀ ਦਾ ਇੱਕ ਬੜੀ ਛੋਟੀ ਜਿਹੀ ਚੀਜ਼ ਰਹਿ ਜਾਂਦੀ ਹੈ, ਕ੍ਰਿਮੀਨਲ ਆਫੈਂਸ ਹੈ।
ਬੜੇ ਸ਼ਾਂਤਮਈ ਤਰੀਕੇ ਨਾਲ ਕਿਸਾਨ ਜਾ ਰਹੇ, ਜੋ ਪੁਲਿਸ ਨੇ ਤਿਆਰੀ ਕੀਤੀ ਉਹ ਟਕਰਾਅ ਵਾਲੀ ਸਥਿਤੀ ਬਣਾਉਣ ਦੀ ਤੁਹਾਨੂੰ ਲੱਗ ਰਿਹਾ ਕਿ ਉਹ ਉਧਰ ਨੂੰ ਸਾਈਨ ਜਾ ਰਿਹਾ ਹੈ?
ਐਟ the and ਨੁਕਸਾਨ ਦੋਵੇਂ ਪਾਸੇ ਦੇਖੀਏ ਤੇ ਦੇਸ਼ ਦਾ ਹੁੰਦਾ, ਜੇ ਬਾਹਰ ਲੈਵਲ ਤੇ ਦੇਖੀਏ ਤੇ ਰਪਚਰ ਹੁੰਦੀ ਹੈ ਇਮੇਜ। ਸਾਨੂੰ ਕਾਰਪੋਰੇਟ ਵਾਲੀ ਫਾਰਮਿੰਗ ਨਹੀਂ ਚਾਹੀਦੀ, ਸਾਨੂੰ ਕੋਆਪਰੇਟਿਵ ਫਾਰਮਿੰਗ ਚਾਹੀਦੀ ਹੈ, ਜਿੱਦਾਂ ਪੰਜਾਬ ਦੇ ਪਿੰਡਾਂ 'ਚੋਂ ਗੁੜ ਬਣਦਾ ਪਿਆ। ਇਹ ਲੋਕਾਂ ਦੀ ਨਬਜ਼ ਇਹਨਾਂ ਨੂੰ ਸਮਝਣੀ ਪੈਣੀ ਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਆ ਕਰਨ। ਦਿੱਲੀ ਇਨਸਾਫ ਦੇ ਲਈ ਕਿਸਾਨਾਂ ਨੇ ਫਿਰ ਤਿਆਰੀ ਕਰ ਲਈ ਹੈ, ਪਰ ਤਿਆਰੀ ਹਰਿਆਣੇ 'ਚ ਜੋ ਪੁਲਿਸ ਨੇ ਕੀਤੀ, ਜਿਸ ਤਰੀਕੇ ਨਾਲ ਸੜਕਾਂ ਬਲੌਕ ਕਰ ਦਿੱਤੀਆਂ ਗਈਆਂ, ਸੂਏ ਲਾ ਦਿੱਤੇ ਗਏ ਆ, ਕੀ ਇਹ ਸਾਰੀਆਂ ਚੀਜ਼ਾਂ ਕਾਨੂੰਨ ਦੇ ਨਜ਼ਰੀਏ ਤੋਂ ਠੀਕ ਨੇ? ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਵਕੀਲ ਨੇ ਗੁਰਮੋਹਨਪ੍ਰੀਤ ਸਿੰਘ ਜੀ। ਗੁਰਮੋਹਨ ਜੀ, ਤਸਵੀਰਾਂ ਤੁਸੀਂ ਵੀ ਦੇਖੀਆਂ, ਅੰਦੋਲਨ ਪਹਿਲਾਂ ਫਤਿਹ ਕੀਤਾ ਸੀ, ਪਰ ਜਿਹੜੀਆਂ ਸ਼ਰਤਾਂ ਸੀ ਸਰਕਾਰ, ਉਹ ਸ਼ਰਤਾਂ ਮਨਾਉਣ ਦੇ ਲਈ ਵਾਪਸ ਅੰਦੋਲਨ ਕਿਸਾਨ ਖਿੱਚ ਰਹੇ, ਪਰ ਕਿਤੇ ਕਿਸਾਨ ਦਿੱਲੀ ਨਾ ਪਹੁੰਚ ਜਾਣ, ਚੋਣਾਂ ਵੀ ਨੇ, ਉਸ ਤੋਂ ਪਹਿਲਾਂ ਜੋ ਤਿਆਰੀਆਂ, ਜਿਸ ਤਰੀਕੇ ਪੁਲਿਸ ਸਾਰਾ ਵਤੀਰਾ ਘੜ ਰਹੀ ਹੈ ਸੜਕਾਂ ਦੇ ਨਾਲ, ਪਬਲਿਕ ਪ੍ਰਾਪਰਟੀ ਦੇ ਨਾਲ ਜੋ ਹੋ ਰਿਹਾ ਹੈ, ਕਾਨੂੰਨ ਕੀ ਕਹਿੰਦਾ ਇਹਨਾਂ ਚੀਜ਼ਾਂ ਨੂੰ ਲੈ ਕੇ?
ਦੇਖੋ, ਕਾਨੂੰਨ ਕਹਿੰਦਾ ਕਿ ਜਿਹੜੀ ਡੈਮੋਕ੍ਰੇਸੀ ਹੈ ਉਹਦੇ ਵਿੱਚ ਜਿਹੜਾ ਪਾਰਟ 3 ਹੈ ਇੰਡੀਅਨ ਕਨਸਟੀਟਿਊਸ਼ਨ ਦਾ, ਫੰਡਾਮੈਂਟਲ ਰਾਈਟਸ ਨੇ ਜਿਹੜੇ, ਉਹਦੇ ਵਿੱਚ ਜਿਹੜਾ ਆ ਐਕਸਪ੍ਰੈਸ਼ਨ ਆ, ਜਿਹੜੀ ਸਪੀਚ ਆ, ਜਿਹੜੀਆਂ ਸਿਵਲ ਲਿਬਰਟੀਜ਼ ਨੇ, ਜੇ ਅਸੀਂ ਹੋਰ ਸੁਖਾਲਾ ਕਰ ਦਈਏ ਤੇ ਲੋਕਾਂ ਦੇ ਜਿਹੜੇ ਬੁਨਿਆਦੀ ਹੱਕ ਨੇ, ਉਹ ਆਪਣੀ ਜਿਹੜੀ ਰਿਜ਼ੈਂਟਮੈਂਟ ਹੈ ਪੀਸਫੁਲ ਤਰੀਕੇ ਦੇ ਨਾਲ ਦਿਖਾਉਂਦੇ ਰਹੇ ਆ। ਹੁਣ ਨਹੀਂ ਦਿਖਾਉਂਦੇ ਰਹੇ, ਸ਼ੁਰੂ ਤੋਂ ਇਹ ਚੀਜ਼ਾਂ ਹੁੰਦੀਆਂ ਰਹੀਆਂ ਜਦੋਂ ਇਹ ਦੇਸ਼ ਜਿਹੜਾ ਸੀ ਕਲੋਨੀਅਲ ਲੀਗੇਸੀ ਦੇ ਵਿੱਚ ਸੀਗਾ, ਮਤਲਬ ਕਿਸੇ ਦੀ ਗੁਲਾਮੀ ਦੇ ਵਿੱਚ ਸੀ।
ਤੇ ਉਦੋਂ ਜਿਹੜੇ ਲੋਕ ਹੈ ਪੀਸਫੁਲ ਤਰੀਕੇ ਦੇ ਨਾਲ ਰਿਜ਼ੈਂਟਮੈਂਟ ਕਰਦੇ ਰਹੇ ਆ। ਤੇ ਲੇਟੈਸਟ ਜੇ ਤੁਸੀਂ ਦੇਖੋ ਤੇ ਦੋ ਚੀਜ਼ਾਂ ਨੇ। ਜੇ ਤੁਸੀਂ ਨੈਸ਼ਨਲ ਲਾਅ ਦੇਖੋ, ਤੁਹਾਨੂੰ ਮੈਂ ਦੱਸਤਾ, ਫੰਡਾਮੈਂਟਲ ਰਾਈਟਸ ਦਾ ਆਰਟੀਕਲ 19 ਆ, freedom of speech and expression ਆ। ਤੇ ਜੇ ਤੁਸੀਂ ਦੇਖੋ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ, ਤੇ ਉਹਦਾ ਪੀਸਫੁਲ ਪ੍ਰਿੰਸੀਪਲਸ ਹੈਗੇ ਨੇ 10 ਗਾਈਡਿੰਗ ਪੀਸਫੁਲ ਪ੍ਰਿੰਸੀਪਲਸ ਨੇ, ਜਿਹੜਾ 1948 ਦੇ ਵਿੱਚ Universal Declaration on Human Rights, UDHR, ਜਿਹੜੇ ਗਲੋਬਲ ਡਾਕੂਮੈਂਟਸ ਨੇ, ਉਹ ਕੀ ਕਹਿੰਦੇ ਆ ਕਿ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਤੁਸੀਂ ਪ੍ਰੋਟੈਸਟ ਜਿਹੜਾ ਕਰ ਸਕਦੇ ਜੇ, ਜਿਹੜੀ ਆਪਣੀ ਤੁਹਾਡੇ ਪੇਨ ਹੈਗੀ ਆ, ਕਿਉਂਕਿ India being an agrarian economy, agrarian economy ਦਾ ਮਤਲਬ ਹੈ ਖੇਤੀਵਰਤੀ ਜਿਹੜਾ ਮੁਲਕ ਆ ਭਾਰਤ ਆ, ਜਿਹੜੀ ਇਹਦੀ ਮੇਜਰ ਚੰਕ ਆਫ ਪਾਪੂਲੇਸ਼ਨ ਆ, ਕੀ ਕਹਿੰਦੇ ਜਿਹੜਾ ਇੱਕ ਭਾਰਤ ਆ, ਇੱਕ ਇੰਡੀਆ ਆ ਜਿਹੜਾ ਪਿੰਡਾਂ 'ਚ ਵਸਦਾ। ਸੋ ਉਹੀ ਜਿਹੜੇ ਪਿੰਡਾਂ ਦੇ ਵਿੱਚ ਵਸਦੇ ਨੇ, ਜਿਹੜੇ ਕਿਰਤ ਦਾ ਇਹ ਜ਼ਰੀਆ ਬਣਾਉਣਾ ਚਾਹੁੰਦੇ ਨੇ, ਪਰ ਜਿਨ੍ਹਾਂ ਨੂੰ ਜਿਹੜਾ ਬਣਦਾ, ਜਿਹੜੀ ਉਹਨਾਂ ਦੀ ਮਿਹਨਤ ਆ, ਉਹ ਮਿਲ ਨਹੀਂ ਰਹੀ ਇਸ ਕਰੋਨੀ ਕੈਪੀਟਲਿਸਟ ਕੰਟਰੀ 'ਚ। ਕਰੋਨੀ ਕੈਪੀਟਲਿਸਟ ਕੰਟਰੀ ਇਸ ਲਈ ਹੋ ਗਿਆ ਕਿ ਜਿੱਥੇ ਅਮੀਰ ਹੋਰ ਅਮੀਰ ਹੋਈ ਜਾਂਦਾ, ਗਰੀਬ ਹੋਰ ਗਰੀਬ ਹੋਈ ਜਾਂਦਾ। ਇਨਡਿਫਰੈਂਸ ਕਰਵ ਹੈ ਜਿਹੜੀ, ਉਹ ਜਿੱਥੇ ਉਹਦੇ ਡਿਫਰੈਂਸ ਬਹੁਤ ਜ਼ਿਆਦਾ ਆ ਚੁੱਕੇ ਆ। ਉਹਦੇ ਵਾਸਤੇ ਜਦੋਂ ਇਹ ਕਿਸਾਨ ਜਾ ਰਹੇ ਨੇ, ਆਮ ਕਰਕੇ ਜੇ ਦੇਖਿਆ ਜਾਵੇ ਤੇ ਸਰਕਾਰਾਂ ਜਿਹੜੀਆਂ ਪਬਲਿਕ ਪ੍ਰਾਪਰਟੀ ਨੂੰ ਪ੍ਰੋਟੈਕਟ ਕਰਦੀਆਂ, ਠੀਕ ਹੈ ਜੀ। ਇੱਥੇ ਉਸੇ ਪਬਲਿਕ ਪ੍ਰਾਪਰਟੀ ਨੂੰ ਪਹਿਲੀ ਵਾਰ ਨਹੀਂ ਹੋ ਰਿਹਾ, ਅੱਗੇ ਵੀ ਇਹਨਾਂ ਨੇ ਆਪਣੀਆਂ ਸੜਕਾਂ ਪੱਟ ਦਿੱਤੀਆਂ ਸੀ। ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦੇ ਜਾਣਾ ਚਾਹਾਂ, ਪਿਛਲੇ ਦਫੇ ਜਦੋਂ ਪ੍ਰੋਟੈਸਟ ਲੱਗਿਆ ਸੀ, ਉਦੋਂ ਵੀ ਮਾਣਯੋਗ ਸੁਪਰੀਮ ਕੋਰਟ ਨੂੰ ਅਸੀਂ ਕੁਝ ਡਾਕੂਮੈਂਟਸ ਜਿਹੜੇ ਨੇ ਅਟੈਚ ਕਰਕੇ ਦਿੱਤੇ ਸੀਗੇ। ਤੇ ਜਿਹੜੀ ਪਹਿਲੀ ਲੈਟਰ ਸੀਗੀ, ਉਹਦੇ ਵਿੱਚ ਅਸੀਂ ਉਦੋਂ ਵੀ ਕੁਝ ਪ੍ਰੇਅਰ ਸਾਈਟ ਕੀਤੀਆਂ ਸੀ ਕਿ ਉਦੋਂ ਫਿਰ ਕੀ ਹੋਇਆ ਕਿ ਲਾਜ਼ ਵਾਪਸ ਲੈ ਲਏ ਗਏ ਤੇ ਇਹ ਚੀਜ਼ਾਂ ਇਨਫਰਕਚੁਅਸ ਹੋ ਗਈਆਂ, ਜਦ ਕਿ ਮਨੁੱਖੀ ਅਧਿਕਾਰਾਂ ਦੀ ਜਿਹੜੀ ਵਧੀਕੀ ਹੋਈ, ਜਿਹੜੇ ਕਿਸਾਨੀ ਦੇ ਅੰਸ਼ਾਂ ਨੂੰ ਆਪਣੀ ਜਾਨੋਂ ਹੱਥ ਧੋਣਾ ਪਿਆ, ਉਹ ਚੀਜ਼ਾਂ ਦਾ ਕਿਤੇ ਇਨਸਾਫ ਨਹੀਂ ਮਿਲਿਆ। ਹੁਣ ਉੱਥੇ ਹੀ ਨਵੀਂ ਚੀਜ਼ ਇਹਦੇ ਨਾਲ ਕੀ ਆ ਕੇ ਜੁੜ ਗਈ ਆ ਕਿ ਉਸੇ ਰਾਤ ਇਹ ਸੜਕਾਂ ਦੇ ਉੱਤੇ ਜੋ ਤੁਹਾਡੇ ਜਰੀਏ ਸੁਣਨ ਨੂੰ ਮਿਲ ਰਿਹਾ ਕਿ ਕੰਕਰੀਟਾਈਜੇਸ਼ਨ ਕਰਕੇ ਪ੍ਰੋਪਰ ਕੰਡੇ ਲਾ ਦਿੱਤੇ ਗਏ ਆ ਆਪਣੇ ਲੋਕਾਂ ਦੇ ਖਿਲਾਫ, ਕਿਉਂਕਿ ਇਹ ਦੇਸ਼ ਜੈ ਜਵਾਨ ਜੈ ਕਿਸਾਨ ਦੇ ਨਾਰੇ ਵਾਲਾ। ਤੇ ਐਦਾਂ ਦੇ ਰਿਵੋਲਟਸ ਜਿਹੜੇ ਫਾਰਮਰਸ ਦੇ ਆ, ਅਸੀਂ ਕਲੋਨੀਅਲ ਲੀਗੇਸੀ 'ਚ ਦੇਖਦੇ ਆ, 1857 ਦੀ ਜਿਹੜੀ ਕ੍ਰਾਂਤੀ ਆਈ ਸੀ, ਜਿਹਦੇ ਵਿੱਚ ਫੌਜੀ ਜਿਹੜੇ ਹੁੰਦੇ ਨੇ, ਵਰਦੀ ਵਾਲੇ, ਆਪਾਂ ਕਹਿ ਸਕਦੇ ਹਾਂ ਕਿਸਾਨ ਹੁੰਦੇ ਆ। ਤੇ ਇਸ ਚੀਜ਼ ਤੋਂ ਡਰ ਲੱਗ ਕੇ ਅਸੀਂ ਉਦੋਂ ਕੋਰਟ ਨੂੰ ਪਟੀਸ਼ਨ ਫਾਈਲ ਕੀਤੀ ਸੀ ਕਿ ਹਰਿਆਣਾ ਪੁਲਿਸ ਜਿਹੜੇ ਬਰੂਟਲ ਐਕਸ਼ਨ ਕਰ ਰਹੀ ਹੈ, ਇਸ ਤੋਂ ਅੱਗੇ ਵੀ ਜੇ ਤੁਸੀਂ ਥੋੜਾ ਜਿਹਾ ਪਿੱਛੇ ਜਾਓ, ਟੀਅਰ ਸ਼ੈਲ ਦੇ ਜਿਹੜੇ ਐਕਸਪਾਇਰੀ ਡੇਟ ਦੇ ਟੀਅਰ ਸ਼ੈਲ ਨੇ, ਉਹ ਵਰਤੇ ਗਏ ਲੋਕਾਂ ਤੇ, ਲਾਠੀ ਚਾਰਜ ਕੀਤਾ ਗਿਆ। ਤੇ ਇਹਨਾਂ ਸਾਰੀਆਂ ਚੀਜ਼ਾਂ 'ਚ ਹੁਣ ਪਬਲਿਕ ਪ੍ਰਾਪਰਟੀ ਦਾ ਇੱਕ ਬੜੀ ਛੋਟੀ ਜਿਹੀ ਚੀਜ਼ ਰਹਿ ਜਾਂਦੀ ਹੈ, ਕ੍ਰਿਮੀਨਲ ਆਫੈਂਸ ਹੈ ਜੇ ਦੇਖਿਆ ਜਾਵੇ। ਜੇ ਇੱਕ ਆਮ ਨਾਗਰਿਕ ਜਾਂ ਕੋਈ ਨੌਜਵਾਨ ਇਹ ਗਲਤੀ ਕਰਦਾ, ਜਿੱਥੋਂ ਤਾਂ ਅਸੀਂ ਉਮੀਦ ਵੀ ਕਰ ਸਕਦਾ ਵੀ ਹੋ ਸਕਦਾ ਭੁੱਲਿਆ ਭਟਕਿਆ ਹੋਵੇ, ਪਰ ਇੱਕ ਜਿਹੜੀ ਸਰਕਾਰ ਜਿਹੜੀ ਲੋਕਾਂ ਨੂੰ ਚਲਾ ਰਹੀ ਹੈ, ਜਦੋਂ ਉਹ ਸਾਰੀ ਇਸ ਪਬਲਿਕ ਪ੍ਰਾਪਰਟੀ ਨੂੰ ਇਸ ਤਰੀਕੇ ਨਾਲ ਡਿਸਰਪਟ ਕਰ ਰਹੀ ਹੈ ਸਿਵਲ ਚੀਜ਼ਾਂ ਕਰਕੇ, ਤੇ ਉਹ ਹੈਰਾਨੀ ਦਾ ਵਿਸ਼ਾ ਇਸ ਦੇ ਲਈ ਹੈ ਕਿਉਂਕਿ 1984 ਦੇ ਵਿੱਚ ਇਹਦੇ ਉੱਤੇ ਕਾਨੂੰਨ ਬਣਿਆ, ਪਬਲਿਕ ਪ੍ਰਾਪਰਟੀ ਐਕਟ ਹੈ, ਤੇ 6 ਮਹੀਨੇ ਤੋਂ ਲੈ ਕੇ 5 ਸਾਲ ਤੱਕ ਦੀ ਜਿਹੜੀ ਕੈਦ ਆ, IPC ਦੀ ਦਫਾ ਆ 425, ਕ੍ਰਿਮੀਨਲ ਆਫੈਂਸ ਹੈ। ਤੇ ਉੱਥੇ ਇਹ ਚੀਜ਼ਾਂ ਹੈਰਾਨ ਕਰਦੀਆਂ ਨੇ।
ਤੇ ਇਹਦੇ ਉੱਤੇ ਮਤਲਬ ਵੀ ਅਸੀਂ ਟਾਈਮ ਟੂ ਟਾਈਮ ਇਹ ਦੇਖਣਾ ਚਾਹਾਂਗੇ ਕਿ ਬਹੁਤ ਵੱਡਾ ਲਾਅ ਦਾ ਕੁਐਸਚਨ ਰੇਜ਼ ਹੋ ਜਾਂਦਾ ਕਿ ਜਿਹੜੇ ਲੋਕੀ ਆਪਣੀ ਕਮਾਈ ਦੇ ਵਿੱਚੋਂ ਦੀ ਟੈਕਸ ਪੇ ਕਰਕੇ ਗਵਰਨਮੈਂਟ ਦਾ ਇਨਫਰਾਸਟ੍ਰਕਚਰ ਬਿਲਡ ਅਪ ਕਰ ਰਹੇ ਨੇ, ਹੁਣ ਕਿਸਾਨੀ ਦੀ ਕੀ ਮੰਗ ਹੈ ਕਿ ਸਾਡੀ ਇਨਕਮ ਰੇਜ਼ ਕੀਤੀ ਜਾਵੇ।
ਉਧਰ ਵੀ ਜਾਂਦੇ ਹਾਂ, ਕਾਨੂੰਨ ਵੱਲੋਂ ਯਾਨੀ ਜਿਨ੍ਹਾਂ ਨੇ ਕਾਨੂੰਨ ਦੀ ਰੱਖਿਆ ਕਰਨੀ, ਉਹੀ ਕਾਨੂੰਨ ਦੇ ਧੱਜੀਆਂ ਉਡਾ ਰਹੇ ਨੇ। ਤੁਹਾਨੂੰ ਲੱਗਦਾ ਕਿ ਸ਼ਰੇਆਮ ਗੁੰਡਾਗਰਦੀ ਹੈ ਇਹ?
ਦੇਖੋ, ਇੱਕ ਚੀਜ਼ ਤਾਂ ਕਹਿ ਸਕਦੇ ਆ ਕਿ ਸਿਟੀਜ਼ਨਸ ਦੀ ਜਿਹੜੀ ਰਾਈਟ ਆ ਪੀਸਫੁਲ ਵੇ ਦੇ ਨਾਲ ਉਹ ਆਪਣੀ ਰਾਈਟ ਨੂੰ ਐਡਰੈਸ ਕਰਨ ਆਏ ਨੇ। ਪਰ ਦੇਖੋ, ਕਿਸੇ ਵੀ ਚੀਜ਼ ਦੇ ਨਾਲ ਤਿੰਨ ਚੀਜ਼ਾਂ ਹੁੰਦੀਆਂ ਕਿਸੇ ਚੀਜ਼ ਤੇ ਕਮੈਂਟ ਕਰਨ ਦੇ ਲਈ। ਇੱਕ ਪਾਸਟ ਹੁੰਦਾ ਉਹਦਾ, ਇੱਕ ਰੈਲੇਵੈਂਟ ਪ੍ਰੈਜ਼ੈਂਟ ਆ, ਇੱਕ ਉਹਦੇ ਤੋਂ ਫਿਊਚਰ ਮੈਨੀਫੈਸਟੇਸ਼ਨ ਦਾ ਅਸੀਂ ਅੰਦਾਜ਼ਾ ਲਾ ਸਕਦੇ ਹਾਂ। ਹੁਣ ਪਾਸਟ ਜਿਹੜਾ ਉਹ ਬੜਾ ਪੇਨਫੁਲ ਆ। ਪੇਨਫੁਲ ਇਸ ਲਈ ਆ ਕਿ ਸ਼ਾਂਤਮਈ ਤਰੀਕੇ ਨਾਲ ਲੋਕ ਆਏ, ਉਹਨਾਂ ਤੇ ਡਾਂਗਾਂ ਵਰ੍ਹਾਈਆਂ ਗਈਆਂ। ਉਹ ਬਜ਼ੁਰਗ ਜੇ ਬਾਪੂ ਸੀਗੇ, ਠੀਕ ਹੈ, ਤੇ ਉਹਨਾਂ ਦੇ ਪੁੱਤ ਜਿਹੜੇ ਆ ਕਈ ਬਾਪੂਆਂ ਦੇ ਫੌਜ 'ਚ ਸਰਵ ਕਰਦੇ ਰਹੇ ਆ, ਉਹਨਾਂ ਨੂੰ ਅਲੱਗ-ਅਲੱਗ ਟਰਮੀਨੋਲੋਜੀਜ਼ ਉਹਨਾਂ ਦੇ ਲਈ ਵਰਤੀਆਂ ਗਈਆਂ ਤੇ ਸੈਪਰੇਟਿਸਟ ਟੈਂਡੈਂਸੀਜ਼ ਨੂੰ ਖੁਦ ਉਜਾਗਰ ਕੀਤਾ ਗਿਆ। ਫਿਰ ਮੈਟੀਕੂਲਸ ਪਰਸੀਕਿਊਸ਼ਨ ਕੀਤੀ ਗਈ ਮਾਈਨੋਰਿਟੀਜ਼ ਦੀ, ਕੁਝ ਰਿਲੀਜਨਸ ਦੀ, ਠੀਕ ਹੈ ਜੀ, ਜਾਂ ਕਿਸੇ ਪਾਰਟਿਕੂਲਰ ਆਈਡੀਓਲੋਜੀ ਦੀ ਜਿਹੜੀ ਸਰਕਾਰ ਦੇ ਨਾਲ ਰਾਬਤਾ ਨਹੀਂ ਰੱਖਦੀ।
ਜੋ ਤਸਵੀਰਾਂ ਗੁਰਮੋਹਨ ਜੀ ਸਾਹਮਣੇ ਆ ਰਹੀਆਂ, ਕਿਉਂਕਿ ਹਾਈ ਕੋਰਟ ਦੇ ਨਜ਼ਦੀਕ ਹੀ ਆਪਾਂ ਖੜੇ ਹਾਂ, ਹਾਈ ਕੋਰਟ ਨੂੰ ਸੂ ਮੋਟੋ ਲੈਣਾ ਚਾਹੀਦਾ ਇਹ ਸਾਰੀ ਚੀਜ਼ਾਂ?
ਦੇਖੋ, ਪਾਵਰ ਜਿਹੜੀ ਹੈ ਆਰਟੀਕਲ 142 ਹੈ ਇੰਡੀਅਨ ਕਨਸਟੀਟਿਊਸ਼ਨ the, that is very powerful article. India ਦੀ ਜਿਹੜੀ ਜੁਡੀਸ਼ਰੀ ਹੈ, ਸੁਪਰ ਜੁਡੀਸ਼ਰੀ ਹੈ, ਤੇ ਜੁਡੀਸ਼ੀਅਲ ਰਿਵਿਊ ਆਪਣੇ ਆਪ ਦੇ ਵਿੱਚ ਜੇ ਦੇਖਿਆ ਜਾਵੇ ਕਿ ਰਾਈਟ ਟੂ ਰਿਜ਼ੈਂਟਮੈਂਟ ਹੈ ਜਿਹੜੀ, ਕਿਉਂਕਿ ਯੂਨੀਵਰਸਲ ਐਡਲਟ ਫਰੈਂਚਾਈਜ਼ ਜਿਹੜੀ ਵੋਟ ਦੀ ਹੱਕ ਆ, ਜਿਹੜੇ ਵੋਟ ਵਾਲੇ ਲੋਕ ਨੇ ਵੋਟ ਕਿਸ ਬੇਸਿਸ ਤੇ ਦਿੰਦੇ ਆ, ਵੋਟ ਉਹ ਮੈਂਡੇਟ ਕਿਉਂ ਬਣਿਆ ਉਹਨਾਂ ਦਾ, ਇਹ ਕਾਨੂੰਨ ਇਸ ਤਰੀਕੇ ਕਿਉਂ ਬਣੇ ਆ, ਇਹ ਡੀਪਰ ਡੈਫੀਨੇਸ਼ਨਸ ਆਫ ਜੂਰਿਸਪ੍ਰੂਡੈਂਸ ਜਿਹਦੇ ਵਿੱਚ ਲਾਅ ਦੇ ਤਿੰਨ ਪਿੱਲਰ ਆਉਂਦੇ ਆ, ਜਸਟਿਸ ਆ, ਇਕੁਇਟੀ ਆ, ਗੁੱਡ ਕੰਸਾਇੰਸ ਆ। ਤੁਸੀਂ ਤਿੰਨਾਂ ਦੇ ਖਰਾ ਕਰਕੇ ਦੇਖੋ ਵੀ ਕੌਣ ਨੇ ਇਹ ਕਿਸਾਨ। ਅੰਨਦਾਤਾ ਕਹਿੰਦੇ ਆ ਅਸੀਂ, ਫਸਲਾਂ ਦਾ ਰਾਖਾ।
ਮੋਦੀ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ 2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜੂ, ਉਹ ਵਾਅਦਾ ਕਿਤੇ ਨਜ਼ਰ ਨਹੀਂ ਆ ਰਿਹਾ। ਸਗੋਂ ਦੀ ਐਮਐਸਪੀ ਦੇ ਲਈ ਇੰਨਾ ਵੱਡਾ ਸੰਘਰਸ਼ ਦੂਜੀ ਵਾਰ ਲਗਾਤਾਰ ਲੜਨਾ ਪੈ ਰਿਹਾ ਹੈ। ਤੁਹਾਨੂੰ ਲੱਗਦਾ ਕਿ ਜਿਹੜਾ ਚੋਣ ਮਨੋਰਥ ਪੱਤਰ ਹੁੰਦਾ ਉਹ ਕੋਈ ਕਾਨੂੰਨੀ ਦਸਤਾਵੇਜ਼ ਹੋਣਾ ਚਾਹੀਦਾ ਹੈ? ਜੋ ਕਿਸੇ ਲੀਡਰ ਨੇ ਕਿਸੇ ਨਾਲ, ਲੋਕਾਂ ਨਾਲ ਵਾਅਦਾ ਕਰਤਾ, ਜਦੋਂ ਪੂਰਾ ਨਹੀਂ ਹੁੰਦਾ ਤੇ ਹਾਈ ਕੋਰਟ ਨੂੰ ਜਾਂ ਕਾਨੂੰਨ ਨੂੰ ਉੱਤੇ, ਸਰਕਾਰ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ?
ਬੇਸ਼ੱਕ ਹੋਣਾ ਚਾਹੀਦਾ ਜੀ, ਬਟ ਤੁਸੀਂ ਦੇਖੋ ਕਿ ਹਲੇ ਤੱਕ ਇਸ ਕੰਟਰੀ ਨੂੰ ਥਰਡ ਵਰਲਡ ਕੰਟਰੀ ਅਸੀਂ ਕਹਿ ਰਹੇ ਹਾਂ, ਹੈ ਨਾ। ਹੁਣ ਅਸੀਂ ਰੇਜ਼ ਜੇ ਆਪਾਂ ਕਹੀਏ, ਹੁਣ ਜਦੋਂ ਦੇਸ਼ ਆਜ਼ਾਦ ਹੋਇਆ ਸੀ ਉਦੋਂ ਵੀ ਇਹ ਚੈਲੰਜ ਸੀ ਕਿ ਐਗਰੀਕਲਚਰ ਨੂੰ ਆਪਣੀ ਪ੍ਰਾਈਮ ਮੂਵਿੰਗ ਫੋਰਸ ਲਈਏ ਕਿ ਇੰਡਸਟਰੀ ਨੂੰ ਲਈਏ।
ਕੁਛ ਜਿਹੜੀਆਂ ਨੇ ਪਾਸਟ ਦੀਆਂ ਜਜਮੈਂਟਸ ਨੇ, ਉਹ ਕੁਛ ਦੋ ਤਰੀਕੇ ਨਾਲ ਗਈਆਂ। ਉਸ ਵੇਲੇ ਇੰਡਸਟਰੀਲਾਈਜ਼ਡ ਮੁਲਕ ਬਣਾਉਣਾ ਚਾਹਿਆ ਗਿਆ ਇੰਡੀਆ ਨੂੰ, ਤੇ ਜਿਹੜਾ ਤੁਸੀਂ ਗਾਂਧੀਅਨ ਪ੍ਰਿੰਸੀਪਲਸ ਦੇਖੋ ਜੀ, Directive Principle of State Policy ਦੇ ਵਿੱਚ ਜਿਹੜੇ ਡਾਇਰੈਕਟਿਵਸ ਨੇ, ਜਿਨ੍ਹਾਂ ਦੇ ਸਿਰ ਤੇ ਕਾਨੂੰਨ ਬਣਦਾ, ਉਹ ਡੀਸੈਂਟਰਲਾਈਜੇਸ਼ਨ ਦੀ ਗੱਲ ਕਰਦੇ ਆ, ਉਹ ਵਿਲੇਜ ਇਕਨੋਮੀਜ਼ ਦੀ ਗੱਲ ਕਰਦੇ ਆ। ਤੇ ਇਹ ਸਾਰੇ ਕਿਸਾਨ ਨੇ ਜਿਹੜੇ ਆਪਣੇ ਪ੍ਰਧਾਨ ਮੰਤਰੀ ਜੀ ਨੇ, ਉਹਨਾਂ ਨੂੰ ਸੁਹਿਰਦਤਾ ਦਿਖਾਉਣੀ ਚਾਹੀਦੀ ਆ। ਇਹਦੇ ਵਾਸਤੇ ਪ੍ਰੋਪਰ ਐਡਰੈਸ ਮਕੈਨਿਜ਼ਮ ਬਣਾਉਣਾ ਚਾਹੀਦਾ। ਦੂਜੇ ਪਾਸੇ ਜਿਹੜੇ ਕਿਸਾਨ ਲੀਡਰ ਵੀ ਨੇ, ਜਿਹੜੇ ਉਹ ਲੋਕਾਂ ਦੇ ਨਾਲ ਜੋ ਵਾਅਦੇ ਕਰਕੇ ਉਹ ਨੁਮਾਇੰਦੇ ਅੱਗੇ ਆਏ ਨੇ, ਉਹਨਾਂ ਨੂੰ ਵੀ ਉਹ ਮੰਗਾਂ ਨੂੰ ਪ੍ਰੋਪਰ ਤਰੀਕੇ ਨਾਲ ਅੱਗੇ ਰੱਖਣਾ ਚਾਹੀਦਾ। ਹੁਣ ਇਹ ਹੋ ਸਕਦਾ ਕਿ ਕਿਸਾਨੀ ਦੇ ਵਿੱਚ ਉਹ ਬਹੁਤ ਵਧੀਆ ਨੇ, ਪਰ ਉਹਨਾਂ ਨੂੰ ਲਿਖਤ ਪੜਤ ਟੇਬਲ ਟਾਕ ਤੇ ਬਹਿ ਕੇ ਉਸ ਤਰੀਕੇ ਨਾਲ ਕਰਨੀ ਨਾ ਆਂਦੀ ਹੋਵੇ, ਕਿਉਂਕਿ ਹਰ ਕਿਸੇ ਦਾ ਇੱਕ ਕਿੱਤਾ ਹੁੰਦਾ। ਇਹਦੇ ਵਿੱਚ ਫਿਰ ਇੱਕ ਮਾਡਲ ਆਉਂਦਾ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦਾ, ਠੀਕ ਹੈ? ਜਿਵੇਂ ਪੀ ਸਾਈਨਾਥ ਤੁਸੀਂ ਦੇਖ ਸਕਦੇ ਹੋ ਕਿ ਮੇਧਾ ਪਾਟਕਰ ਤੁਸੀਂ ਦੇਖ ਸਕਦੇ ਹੋ, ਜਿਹੜੇ ਪੁਰਾਣੇ ਇਸ ਵੇਲੇ ਐਕਟਿਵਿਸਟ ਇਨਵੋਲਵ ਰਹੇ ਸੀਗੇ ਇਹਨਾਂ ਚੀਜ਼ਾਂ ਨਾਲ। ਇਹ ਸਾਰੇ ਵੈਟਰਨ ਜਿਹੜੇ ਜਥੇਬੰਦੀਆਂ ਦੇ ਬੰਦੇ ਹੈਗੇ, ਇਹਨਾਂ ਨੂੰ ਜਿਹੜਾ ਡੈਮੋਗ੍ਰਾਫਿਕ ਡਿਵੀਡੈਂਡ ਆ, ਮਤਲਬ ਦੇਸ਼ ਦੀ ਜਿਹੜੀ ਯੰਗ ਪੋਪੂਲੇਸ਼ਨ ਹੈ, ਜਿਹੜੀ ਨੌਜਵਾਨੀ ਹੈ, ਇਹਨਾਂ ਨੂੰ ਨਾਲ ਪ੍ਰੋਪਰ ਸ਼ਮੂਲੀਅਤ ਕਰਕੇ ਇਹ ਸਾਰੀ ਚੀਜ਼ ਨੂੰ ਪੀਸਫੁਲ ਤਰੀਕੇ ਨਾਲ ਰਿਜ਼ੋਲਵ ਕਰਨਾ ਚਾਹੀਦਾ। ਪਰ ਉਦੋਂ ਹੋਊਗੀ ਜਦੋਂ ਸਰਕਾਰ ਵੱਲੋਂ ਫੀਅਰ ਸਾਈਕੋਸਿਸ ਨਹੀਂ ਹੋਊਗਾ, ਨੈਗੋਸੀਏਸ਼ਨ ਚੱਲਣਗੀਆਂ, ਟੇਬਲ ਟਾਕਸ ਚੱਲਣਗੀਆਂ, ਜਿਹੜੀਆਂ ਪੋਸੀਬਲ ਨਹੀਂ ਹੋ ਪਾ ਰਹੀਆਂ।
ਪਰ ਫਿਲਹਾਲ ਜੋ ਤਸਵੀਰਾਂ ਸਾਹਮਣੇ ਆ ਰਹੀਆਂ, ਬੜੇ ਸ਼ਾਂਤਮਈ ਤਰੀਕੇ ਨਾਲ ਕਿਸਾਨ ਜਾ ਰਹੇ। ਜੋ ਪੁਲਿਸ ਨੇ ਤਿਆਰੀ ਕੀਤੀ, ਉਹ ਟਕਰਾਅ ਵਾਲੀ ਸਥਿਤੀ ਬਣਾਉਣ ਦੀ ਤੁਹਾਨੂੰ ਲੱਗ ਰਿਹਾ ਕਿ ਉਹ ਉਧਰ ਨੂੰ ਸਾਈਨ ਜਾ ਰਿਹਾ ਹੈ? ਕਿਉਂਕਿ ਇੱਕ ਹੱਕੀ ਮੰਗ ਹੈ, ਸੰਵਿਧਾਨ ਦੇ ਅਨੁਸਾਰ ਤੁਸੀਂ ਧਰਨਾ ਲਾ ਸਕਦੇ ਹੋ, ਆਪਣੀ ਗੱਲ ਮਨਾਉਣ ਦੇ ਲਈ ਸ਼ਾਂਤਮਈ ਤਰੀਕੇ ਨਾਲ ਜਾ ਸਕਦੇ ਹੋ, ਪਰ ਜੋ ਬੈਰੀਕੇਟਿੰਗ, ਜੋ ਅਥਰੂ ਗੈਸ ਦੀ ਉਹ ਸਾਰੀਆਂ ਮਸ਼ੀਨਾਂ ਨੇ, ਵਾਟਰ ਕੈਨਨ ਹੈ, ਟਕਰਾਅ ਵਾਲੀ ਸਥਿਤੀ ਸਰਕਾਰ ਵੀ ਤਾਂ ਬਣਾ ਰਹੀ।
ਦੇਖੋ, ਸਰਕਾਰ ਦੇ ਲਈ ਵੀ ਆਪਾਂ ਕਹੀਏ ਇਹਦੇ ਵਿੱਚ ਦੋ ਜਿਹੜੇ ਨੇ ਸਾਈਡਸ ਨੇ। ਇੱਕ ਉਹਨਾਂ ਦਾ ਵੀ ਪਾਸਟ ਜਿਹੜਾ ਆ, ਜੇ ਆਪਾਂ ਸਰਕਾਰ ਦੀ ਵੀ ਗੱਲ ਕਰੀਏ ਤੇ ਵਿੱਚ ਕਈ ਵਾਰ ਕੁਛ ਐਲੀਮੈਂਟਸ ਇਹੋ ਜਿਹੇ ਜੁੜ ਜਾਂਦੇ ਆ। ਇਹਨਾਂ ਮੋਰਚਿਆਂ 'ਚ ਵੀ ਕੋਈ ਵੀ ਮੂਵਮੈਂਟ ਚੱਲਦੀ ਹੁੰਦੀ ਆ, ਪ੍ਰੋਪਰ ਕਲੀਅਰ ਨਹੀਂ ਹੁੰਦੀ, ਕਲੀਨ ਨਹੀਂ ਹੁੰਦੀ। ਹੁਣ ਤੁਸੀਂ ਇੰਡੀਆ ਦੀ ਗੱਲ ਕਰੋ, ਚੌਰੀ ਚੌਰਾ ਦਾ ਇਨਸੀਡੈਂਟ ਹੋਇਆ ਸੀਗਾ, ਪੁਲਿਸ ਵਾਲਿਆਂ ਨੇ ਬਹੁਤ ਵਧੀਕੀ ਕੀਤੀ। ਉਹਨਾਂ ਨੇ ਕੀ ਕੀਤਾ, 1922 ਦੇ ਅਰਾਊਂਡ ਸ਼ਾਇਦ ਇਨਸੀਡੈਂਟ ਸੀਗਾ, ਚੌਰੀ ਚੌਰਾ 'ਚ ਉਹਨਾਂ ਨੇ ਥਾਣਾ ਜਿਹੜਾ ਆ ਫੂਕਤਾ। ਮੈਨੂੰ ਡੇਟ ਨਹੀਂ ਯਾਦ, ਪਰ ਉਹਦੇ ਕਰਕੇ ਇੱਕ ਉਹਨੂੰ ਫਾਦਰ ਆਫ ਦਾ ਨੇਸ਼ਨ ਜਿਹੜਾ ਮੋਹਨਦਾਸ ਕਰਮਚੰਦ ਗਾਂਧੀ, ਉਹਨੂੰ ਇੱਕ ਪੂਰੀ ਦੀ ਪੂਰੀ ਮੂਵਮੈਂਟ ਜਿਹੜੀ ਆ ਵਾਪਸ ਲੈਣੀ ਪਈ, ਠੀਕ ਹੈ? ਹੁਣ ਇੱਥੇ ਜਿਹੜਾ ਗੱਲ ਆ, ਸਰਕਾਰ ਨੂੰ ਸਗੋਂ ਕਹਿਣਾ ਚਾਹੀਦਾ ਹੈ ਕਿ we are more than happy ਕਿ ਜੋ ਤੁਹਾਡੀਆਂ ਗ੍ਰੀਵੈਂਸਿਸ ਨੇ ਤੁਸੀਂ ਉਹਨਾਂ ਨੂੰ ਲੈ ਕੇ ਆਓ। ਬਟ ਇਹ ਸਾਰੀਆਂ ਚੀਜ਼ਾਂ ਜੇ ਇੰਨੀਆਂ ਸਿੱਧੀਆਂ ਹੁੰਦੀਆਂ ਤਾਂ ਇੰਨੇ ਕਿਸਾਨ ਜਿਹੜੇ ਆ ਖੁਦਕੁਸ਼ੀਆਂ ਨਾ ਕਰਦੇ, ਫਾਹੇ ਨਾ ਲੱਗਦੇ। ਸੋ ਇਹ ਜਿਹੜੀ ਪ੍ਰੋਬਲਮ ਹੈ, ਪਿਛਲੀ ਵਾਰ ਵੀ ਮੈਂ ਤਾਂ ਇਹ ਕਹੂੰਗਾ ਕਿ ਲੀਡਰਸ ਦੀ ਵੀ ਕੰਪੀਟੈਂਸੀ ਹੋਣੀ ਚਾਹੀਦੀ ਹੈ। ਅਸੀਂ ਇਹ ਵੀ ਦੇਖ ਸਕਦੇ ਹਾਂ ਕਿ ਲੈਗ ਪੁਲਿੰਗ ਵਾਰ ਆਪਸ 'ਚ ਕਿਸਾਨ ਜਥੇਬੰਦੀ ਦੇ ਲੀਡਰਸ ਦੀ ਵੀ ਚੱਲ ਰਹੀ ਹੈ। ਉੱਥੇ ਇਹ ਗੱਲ ਹੈ, ਜਿੱਥੇ ਇੱਕ ਪਾਸੇ ਜਿਹੜੀ ਸਰਕਾਰ ਜਿਹੜੀ ਹੈ, ਜੇ ਉਹ ਇਨਕੈਪੇਬਲ ਹੈ ਤਾਂ ਲੀਡਰਸ਼ਿਪ ਨੂੰ ਵੀ ਕੈਪੇਬਲ ਹੋਣਾ ਪੈਣਾ ਆ। ਤੇ ਜਾਂ ਤਾਂ ਇਹ ਅੱਗੇ ਨੌਜਵਾਨੀ ਨੂੰ ਲੈ ਕੇ ਆਉਣ, ਅਸੀਂ we are more than happy to help ਕਿ ਪੀਸਫੁਲ ਵੇ ਦੇ ਨਾਲ ਇਹ ਚੀਜ਼ਾਂ ਰਿਜ਼ੋਲਵ ਹੋਣ।
ਕਿਉਂਕਿ ਐਟ the and ਨੁਕਸਾਨ ਦੋਵੇਂ ਪਾਸੇ ਦੇਖੀਏ ਤੇ ਦੇਸ਼ ਦਾ ਹੁੰਦਾ। ਜੇ ਬਾਹਰ ਲੈਵਲ ਤੇ ਦੇਖੀਏ ਤੇ ਰਪਚਰ ਹੁੰਦੀ ਹੈ ਇਮੇਜ, ਜੇ ਅੰਦਰ ਲੈਵਲ ਤੇ ਦੇਖੀਏ ਤੇ ਕਿਸਾਨੀ ਜਿਹੜੀ ਹੈ। ਅੱਛਾ, ਇੱਥੇ ਕਈ ਚੀਜ਼ਾਂ ਨੇ ਦੇਖਣ ਵਾਲੀਆਂ, ਤੁਸੀਂ ਤਾਂ ਟੈਂਜੀਬਲ ਚੀਜ਼ਾਂ ਦੇਖ ਰਹੇ ਹੋ, ਫਿਰ ਇਨਟੈਂਜੀਬਲ ਚੀਜ਼ਾਂ ਨੇ, ਸੂਖਮ ਸ਼ਕਤੀ ਵਾਲੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਮਹਿਸੂਸ ਕਰਨਾ ਆ, brand value, human development index, gross national happiness। ਜਿਵੇਂ ਭੂਟਾਨ ਕਹਿੰਦੇ ਆ ਵੀ ਪੈਸਾ ਨਹੀਂ ਹੈਗਾ ਪਰ ਲੋਕੀ ਜਿਹੜੇ ਨੇ ਖੁਸ਼ਹਾਲ ਆ ਉੱਥੇ ਜ਼ਿੰਦਗੀ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਉਣੀਆਂ ਚਾਹੀਦੀਆਂ। ਫਿਰ ਸਾਨੂੰ ਕਾਰਪੋਰੇਟ ਵਾਲੀ ਫਾਰਮਿੰਗ ਨਹੀਂ ਚਾਹੀਦੀ, ਸਾਨੂੰ ਕੋਆਪਰੇਟਿਵ ਫਾਰਮਿੰਗ ਚਾਹੀਦੀ ਹੈ, ਜਿੱਦਾਂ ਪੰਜਾਬ ਦੇ ਪਿੰਡਾਂ 'ਚੋਂ ਗੁੜ ਬਣਦਾ ਪਿਆ। ਇਹ ਲੋਕਾਂ ਦੀ ਨਬਜ਼ ਇਹਨਾਂ ਨੂੰ ਸਮਝਣੀ ਪੈਣੀ ਆ। ਸਿੱਧੀ ਜਿਹੀ ਗੱਲ ਹੈ, ਐਗਰੀਕਲਚਰ ਜਿਹੜਾ ਉਹ ਲਾਹੇਵੰਦ ਕਿੱਤਾ ਕਿਉਂ ਨਹੀਂ ਹੈ? ਹਰ ਕੋਈ ਕਾਰਪੋਰੇਟ ਵਰਲਡ ਵੱਲ ਕਿਉਂ ਜਾਂਦਾ? ਪਿੰਡ ਦੇ ਪਿੰਡ ਜਿਹੜੇ ਨੇ ਉਜੜ ਰਹੇ ਆ, ਸ਼ਹਿਰਾਂ ਦੇ ਵਿੱਚ ਰਹਿਣ ਨੂੰ ਥਾਂ ਨਹੀਂ। ਤੁਸੀਂ ਜੇ ਦੇਖੋ ਤੇ ਮਾਈਗ੍ਰੇਸ਼ਨ ਕਿਵੇਂ ਚੱਲ ਰਹੀ ਹੈ, ਸਾਰੀਆਂ ਪਾਲਿਸੀਜ਼ ਕੀ ਨੇ, ਇਹ ਸਾਰੀਆਂ ਚੀਜ਼ਾਂ ਇੱਕ ਲੂਪ ਦੇ ਵਿੱਚ ਆਉਂਦੀਆਂ। ਤੇ ਸਰਕਾਰ ਨੂੰ ਚਾਹੀਦਾ ਸੁਹਿਰਦਤਾ ਦਿਖਾਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਪ੍ਰੋਪਰ ਪਾਲਿਸੀ ਫਾਰਮੂਲੇਸ਼ਨ ਹੋਣੀ ਚਾਹੀਦੀ ਹੈ। ਵੀ ਇਹ ਆਪਾਂ ਜੇ ਫੀਅਰ ਸਾਈਕੋਸਿਸ ਦਾ ਮਾਹੌਲ ਬਣਾ ਦਾਂਗੇ ਵੀ ਤੁਸੀਂ ਆਪਣੀ ਗੱਲ ਹੀ ਖੁੱਲ੍ਹ ਕੇ ਨਹੀਂ ਰੱਖ ਪਾਓਗੇ, ਤੇ ਉਧਰੋਂ ਦੀ ਜਿਹੜਾ ਐਜੂਕੇਸ਼ਨਲ ਰੈਸ਼ਨਲ ਹੈ ਇਸ ਦੇਸ਼ ਦਾ, ਮਤਲਬ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਧੇ ਦੇਸ਼ ਨੂੰ ਤਾਂ ਸਾਨੂੰ ਮਸ਼ਹੂਰੀਆਂ ਕਰਕੇ ਸੈਨੀਟਾਈਜੇਸ਼ਨ ਬਾਰੇ ਦੱਸਣਾ ਪੈ ਰਿਹਾ ਕਿ ਸਵੱਛਤਾ ਕੀ ਹੈ, ਕਿ ਖੁੱਲ੍ਹੇ ਦੇ ਵਿੱਚ ਤੁਸੀਂ ਕਿਤੇ ਡੈਫੀਕੇਟ ਨਹੀਂ ਕਰਨਾ। ਤੇ ਉੱਥੇ ਜੇ ਅਸੀਂ ਇਹ ਕਿਸਾਨਾਂ ਨਾਲ ਵੀ ਖਹਿ ਪਾਂਗੇ ਵੀ ਇਹਨਾਂ ਦੇ ਪ੍ਰਤੀ ਸਰਕਾਰ ਦਾ ਜਿਹੜਾ ਰੋਲ ਹੈ, ਦੇਖੋ ਕੋਈ ਵੀ ਜਿਹੜੀ ਇੰਸਟੀਟਿਊਸ਼ਨ ਹੈ ਉਹਦੇ ਉੱਤੇ ਜਿਹੜਾ ਬੰਦਾ ਬੈਠਾ ਹੁੰਦਾ, man, there is a man which is honouring that chair, ਉਹ ਪਰਸਨ ਦੀ ਕੈਪੇਬਿਲਿਟੀ ਚਾਹੀਦੀ ਆ, ਉਹ ਦੋਵੇਂ ਪਾਸੇ ਚਾਹੀਦੀ ਆ। ਕਿਉਂਕਿ ਆਲਰੇਡੀ ਕਿੰਨੇ ਬੰਦੇ, ਜੇ ਪੁਰਾਣਾ ਤੁਸੀਂ ਪਾਸਟ ਦੇਖੋ, ਸ਼ਹੀਦ ਹੋ ਗਏ ਆ, ਮਕਸਦ ਮੋਰਚਾ ਫੇਰ ਉੱਥੇ ਪਹੁੰਚ ਗਿਆ। ਤੇ ਉੱਥੇ ਸਾਡੀ ਨੌਜਵਾਨੀ ਨੂੰ ਵੀ ਜਿੰਦਾਬਾਦ ਮੁਰਦਾਬਾਦ ਤੋਂ ਪਰਾਂ ਹੋ ਕੇ ਦਲੀਲ ਦੇ ਬੇਸ ਤੇ, ਤਰਕ ਦੇ ਬੇਸ ਤੇ, ਜਿਵੇਂ ਮੋਨਸੈਂਟੋ ਦੀ ਗੱਲ ਕਰਦੇ ਆ, ਅਮਰੀਕਾ ਦੇ ਸਾਡੇ ਕੋਲ ਐਕਸਪੀਰੀਐਂਸਿਸ ਨੇ। ਮੈਂ ਤੁਹਾਨੂੰ ਹੋਰ ਦੱਸਦਾ, ਸ਼ੀਨ ਇੱਕ ਕੰਪਨੀ ਹੈ ਚਾਈਨਾ ਦੀ। ਇਹ ਥੋੜਾ ਡਿਟੇਲ ਟੌਪਿਕ ਇਸ ਲਈ ਹੈ ਕਿ ਐਗਰੀਕਲਚਰਲਿਸਟ ਨਹੀਂ, ਅੱਗੋਂ MSME ਵੀ ਜਿਹੜੇ ਨੇ ਐਕਵਾਇਰ ਹੋ ਰਹੇ ਨੇ। ਤੁਸੀਂ ਪੰਜਾਬ ਦੀ ਹੌਜ਼ਰੀ ਇੰਡਸਟਰੀ ਦੇਖ ਲਓ, ਲੁਧਿਆਣੇ ਦੇ ਵਿੱਚ ਜਿੰਨੀ ਇੰਡਸਟਰੀ ਆ, ਇਹ ਆਪਣੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਦੱਸੋ ਕਿ ਸਾਰਿਆਂ ਨੂੰ ਕਿਸਾਨਾਂ ਨਾਲ ਜੁੜਨਾ ਚਾਹੀਦਾ। ਕਾਰਨ ਕੀ ਆ? ਉਹ ਸਾਰਾ ਸਾਲ 60 60 70 70% ਆਫ ਲਾ ਰਹੇ ਆ, ਤਾਂ ਵੀ ਉਹ ਜਿਹੜੀ ਉਹਨਾਂ ਦੀ ਕਰਵ ਆ ਇਕਨੋਮਿਕਲੀ ਰਿਸੈਸ਼ਨ ਦੇ ਵਿੱਚ ਜਾ ਰਹੇ ਆ ਉਹ ਦੁਬਾਰਾ। ਤੇ ਇਹਨਾਂ ਚੀਜ਼ਾਂ ਦੇ ਉੱਤੇ ਪ੍ਰਧਾਨ ਮੰਤਰੀ ਨੂੰ ਸੁਹਿਰਦਤਾ ਦਿਖਾਉਣੀ ਚਾਹੀਦੀ ਹੈ।
ਬਹੁਤ ਬਹੁਤ ਸ਼ੁਕਰੀਆ ਗੁਰਮੋਹਨ ਜੀ, ਤੁਸੀਂ ਗੱਲਬਾਤ ਕੀਤੀ। ਸੋ ਐਡਵੋਕੇਟ ਗੁਰਮੋਹਨ ਜੀ ਐਕਟਿਵਿਸਟ ਵੀ ਨੇ, ਪੰਜਾਬ ਦੀ ਗੱਲ ਕਰਦੇ ਨੇ। ਮੁੱਖ ਤੌਰ ਤੇ ਕਹਿ ਰਹੇ ਕਿ ਸਰਕਾਰ ਸੁਹਿਰਦ ਹੋਵੇ, ਇਹੋ ਜਿਹੇ ਮੋਰਚੇ ਲਾਉਣ ਦੀ ਲੋੜ ਹੀ ਨਾ ਪਵੇ, ਟੇਬਲ ਟਾਕ ਹੋਵੇ ਤੇ ਕਿਸਾਨੀ MSP ਜਿੰਨੀਆਂ ਮੰਗਾਂ ਨੇ ਇਹਦਾ ਹੱਲ ਬੜੇ ਆਸਾਨੀ ਨਾਲ ਹੋ ਸਕਦਾ ਹੈ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।